ਗੱਲਾਂ ਬਾਤਾਂ ਲੱਗਣਗੀਆਂ ਟਿਕਾਣੇ ਵੀ ਹੱਸ ਕੇ ਨਾ ਕਹਿੰਦੀ ਕਿਤੇ ਦੋ ਨੰਬਰੀ ਮੁੰਡਾ ਪਿੰਡ ਵਿੱਚ ਵੱਜੇ ਅਮਰੀਕਾ ਵਾਲਾ ਨੇ।
ਲਓ ਹਾਂ ਬਈ, ਹੱਸ ਕੇ ਨਾ ਕਹਿੰਦੇ ਕਿਤੇ ਦੋ ਨੰਬਰ ਹੀ ਮੁੰਡਾ ਪਿੰਡ ਵਿੱਚ ਪਿੰਡ ਵਿੱਚ ਵੱਜੇ ਅਮਰੀਕਾ ਵਾਲਾ ਨਹੀਂ। ਪਹਿਲੀ ਕਬੱਡੀ ਪਾਈ ਆ ਮੇਰੇ ਮਿੱਤਰੋ, ਪਰ ਸਾਹਮਣੇ ਵੇਖਾਂਗੇ ਪੁਆਇੰਟ ਜਿਹੜਾ ਕਹਿੰਦੇ ਉਹ ਰੇਡਰ ਦੇ ਕਹਿੰਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਜਿਹੜੀ ਟੀਮ ਆ ਮੇਰੇ ਵੀਰੇ ਫਤਿਹਗੜ੍ਹ ਦੀ, ਉਹ ਟੀਮ ਆ ਗਈ ਕਹਿੰਦੇ ਗੇਟ ਵਾਲੇ ਪਾਸੇ, ਤੇ ਦੂਜੇ ਪਾਸੇ ਟੀਮ ਆ ਜਿਹੜੀ ਕਹਿੰਦੇ ਕਣਕਵਾਲ ਪਿੰਡ ਆ। ਲਓ ਸਾਹਮਣੇ ਕਬੱਡੀ ਪੈਂਦੀ ਆ, ਦੋ ਜਾਫੀ ਮੰਨੇ ਤੇ ਪਰਮੰਨੇ ਆ, ਇੱਕ ਕੰਨੀ ਤੇ ਸਕੂਟਰੀ ਆ। ਅੱਜ ਦੀ ਤਰੀਕ ਦਾ ਮੁੰਡਾ ਮੱਚਦਾ ਅੰਗਿਆਰ। ਆਓ ਸਾਹਮਣੇ ਸਕੂਟਰੀ, ਇਹ ਆਓ ਬੱਲੇ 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 ਬੱਲੇ, ਹਟ ਜਾਓ ਪਾਸੇ।
ਪਰ ਇਧਰਲੇ ਪਾਸੇ ਖੁਸ਼ੀ ਦੀ ਟੱਕਰ ਕਿਤੇ ਸਕੂਟਰੀ ਦੇ ਨਾਲ ਹੋਈ ਆ। ਆ ਪਹਿਲਾ ਸੈਮੀ ਆ। ਲੈ ਵੀ ਗੱਗੀ, ਇੱਕ ਗੱਲ ਤੇ ਪੱਕੀ ਆ, ਜਿਹੜੀ ਆ ਮੈਚ ਨੂੰ ਜਿੱਤ ਗਈ ਉਹ ਇੱਕ ਨਾਮ ਦੀ ਪੱਕਾ ਹੱਕਦਾਰ ਬਣ ਜਾਊਗੀ।
ਐਨ ਇੱਕ ਨਾਮ ਦੇ ਕਹਿੰਦੇ ਪੱਕਾ ਹੱਕਦਾਰ ਬਣ ਜੂਗੇ। ਗੱਲਾਂ ਮੁੰਡੇ ਕਰੇ ਜਾਂਦੇ ਵੀ ਜੇ ਮੁੰਡਾ ਨਹੀਂ ਫਿਰ ਕੁੜੀ ਤੇ ਵੱਟ ਤੇ ਆ। ਐਨ ਲੋਕੀ ਗੱਲਾਂ ਕਰਦੇ ਆ ਵੀ ਜੇ ਮੁੰਡਾ ਨਹੀਂ ਫਿਰ ਕੁੜੀ ਤੇ ਵੱਟ ਤੇ ਆ। ਪਰ ਸਾਹਮਣੇ ਕਬੱਡੀ ਪਾਈ ਆ, ਆਓ ਦੋ ਜਾਫੀ ਆ, ਇੱਕ ਪਾਸੇ ਮੁੰਡਾ ਕਣਕਵਾਲ ਪਿੰਡ ਦਾ ਹਾਜ਼ਰੀ ਤਰੀਕ ਦਾ। ਆਓ ਸਾਹਮਣੇ ਵੇਖਾਂਗੇ ਟੌਪਰ ਖਿਡਾਰੀ, ਪਰ ਨੰਬਰ ਜਿਹੜਾ ਕਹਿੰਦੇ ਉਹ ਰੇਡਰ ਦੇ ਹਿੱਸੇ ਦੇ ਵਿੱਚ ਕਹਿੰਦੇ ਜੁੜਦਾ ਹੋਇਆ ਹੈ। ਵੀ ਸਹੁਰਿਆਂ ਕੋਲੋਂ ਲੈ ਕੇ ਪੈਸਾ ਓਏ ਕਦੇ ਨਹੀਂ ਵਰਤੀਦਾ,
ਕਿਹੜਾ ਬੰਦਾ ਕਿੱਦਾਂ ਦਾ ਗੱਲਾਂ ਤੋਂ ਹੀ ਪਰਖੀਦਾ।
ਵੀ ਕੰਮ ਜਨਾਨੀਆਂ ਵਾਲੇ ਕਦੇ ਨਾ ਸੋਂਦੇ ਮਰਦਾਂ ਨੂੰ,
ਓਏ ਮੂਵ ਸੈੱਟ ਨਹੀਂ ਕਰਦੀ ਰਿੰਕੂ ਆ ਦਿਲ ਦੇ ਦਰਦਾਂ ਨੂੰ।
ਵੀ ਮੂਵ ਸੈੱਟ ਨਹੀਂ ਕਰਦੇ ਰਿੰਕੂ ਆ ਦਿਲ ਦੇ ਦਰਦਾਂ ਨੂੰ। ਕਿਤੇ ਦੋਦੜੇ ਪਿੰਡ ਦਾ ਕਹਿੰਦੇ ਰਿੰਕੂ ਲਿਖਦਾ, ਪਰ ਫਤਿਹਗੜ੍ਹ ਪਿੰਡ ਆ ਔਰ ਸਕੂਟਰੀ ਇਹ ਬੱਲੇ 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 ਆਓ ਸਾਹਮਣੇ।
ਬੱਲੇ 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 ਬੱਲੇ। ਇਹ ਕਹਿੰਦੇ ਖੁਸ਼ੀ ਹੈ ਮੁੰਡਾ ਹੈ, ਕਣਕਵਾਲ ਦੀ ਟੀਮ ਦਾ ਹੈ, ਕਹਿੰਦੇ ਟੌਪਰ ਰੇਡਰ ਹੈ। ਖੁਸ਼ੀ ਕਬੱਡੀ ਪਾ ਕੇ ਵਾਪਸ ਆਇਆ ਹੈ। ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ, ਸਿਰੇ ਦੀ ਟੱਕਰ ਹੈ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਗੱਲਾਂ ਟਿਕਾਣੇ ਆ। ਰੇਡ ਪੈਂਦੇ ਵੀ ਗੁਰਨੇ ਵਾਲਾ ਕਰਦੇ ਗੱਲ।
ਲਓ ਸਾਹਮਣੇ ਵੇਖਾਂਗੇ ਨੌਜਵਾਨ ਕਹਿੰਦੇ ਫਤਿਹਗੜ੍ਹ ਦੀ ਧਰਤੀ ਦਾ ਕਬੱਡੀ ਪਾ ਰਿਹਾ, ਦੂਜੇ ਪਾਸੇ ਕਣਕਵਾਲ ਪਿੰਡ ਹੈ। ਔਰ ਸਾਹਮਣੇ ਮੇਰੇ ਮਿੱਤਰੋ ਦੋ ਖਿਡਾਰੀਆਂ ਦੀ ਵੱਡੀ ਟੱਕਰ ਹੈ, ਇੱਕੋ ਜੋਕਾ ਹਾਣ ਹੈ, ਤਜਰਬਾ ਵੱਖਰਾ, ਮਿਹਨਤ ਵੱਖਰੀ ਨਾ ਖਿਡਾਰੀਆਂ ਦੀ। ਔਰ ਮੇਰੇ ਮਿੱਤਰੋ ਜਿਹੜੇ ਤਕੜਾ ਖੇਡ ਗਏ ਉਹਨਾਂ ਨੇ ਅੱਜ ਚਰਚੇ ਕਰਾ ਦੇਣੇ ਆ। ਪਹਿਲਾ ਸੈਮੀਫਾਈਨਲ ਮੁਕਾਬਲਾ ਔਰ KALIPUR ਦੀ ਧਰਤੀ ਮੇਰੇ ਵੀਰਿਓ, ਸਾਰਾ ਪਿੰਡ ਜਿਹੜਾ ਕਹਿੰਦੇ ਵਧਾਈ ਦੇ ਪਾਤਰ ਹੈ। ਬੜਾ ਸੋਹਣਾ ਮੇਲਾ ਖੇਡਿਆ ਜਾ ਰਿਹਾ ਹੈ, ਮੇਲਾ ਭਰ ਜੋਬਨ ਤੇ ਆ। ਆ ਖਿਡਾਰੀ ਦਾ ਮੇਰੇ ਮਿੱਤਰੋ ਆਓ ਸਾਹਮਣੇ ਫਤਿਹਗੜ੍ਹ ਪਿੰਡ ਹੈ ਤੇ ਬੜੀ ਸੋਹਣੀ ਟਰਾਈ ਨੌਜਵਾਨ ਨੇ ਕੀਤੀ ਹੈ, ਪਰ ਨੰਬਰ ਜਿਹੜਾ ਕਹਿੰਦੇ ਰੇਡਰ ਦੇ ਹਿੱਸੇ ਦੇ ਵਿੱਚ ਕਹਿੰਦੇ ਜੁੜਦਾ ਹੋਇਆ ਫਤਿਹਗੜ੍ਹ ਪਿੰਡ ਦਾ ਨੌਜਵਾਨ। ਆਓ ਕਬੱਡੀ ਪਾਉਣ ਦੇ ਲਈ ਪ੍ਰੀਤ ਬਾਈ ਫੇਰ ਆ ਗਿਆ।
ਲੱਗਦੇ ਮੁੰਡਾ ਫਤਿਹਗੜ੍ਹ ਦੀ ਧਰਤੀ ਦਾ ਸਕੂਟਰੀ ਕਬੱਡੀ ਪਾ ਰਿਹਾ ਹੈ। ਸਾਰੇ ਬੁਲਾਰਿਆਂ ਦਾ ਧੰਨਵਾਦ ਹੈ ਵੀ ਦੁਨੀਆ ਦੀ ਇਸ ਭੀੜ ਵਿੱਚੋਂ ਇੱਕ ਦਿਨ ਨਿਕਲ ਕੇ ਅੱਗੇ ਆਵਾਂਗੇ। ਕਹਿੰਦੇ ਸੀ ਜੋ ਕੁਝ ਨਹੀਂ ਹੋਣਾ ਉਹਨਾਂ ਨੂੰ ਝੂਠੇ ਪਾਵਾਂਗੇ। ਸਿੱਧੂ ਆਏ ਦੁਨੀਆ ਦੋ ਮੂੰਹੀ ਬੁਰਜ ਵਾਲਿਆ ਟਾਈਮ ਆਉਣ ਤੇ ਦੇਖੀ ਚੁੱਪ ਕਰਾਵਾਂਗੇ। ਸਿੱਧੂ ਆਏ ਦੁਨੀਆ ਦੋ ਮੂੰਹੀ ਬੁਰਜ ਵਾਲਿਆ ਟਾਈਮ ਆਉਣ ਤੇ ਤੂੰ ਦੇਖੀ ਚੁੱਪ ਕਰਾਵਾਂਗੇ। ਸਾਡਾ ਹਰਪ੍ਰੀਤ ਬਾਈ ਆ, ਕਤਰ ਦੇ ਵਿੱਚ ਰਹਿੰਦਾ ਹੈ, ਜਿਹਦਾ ਬੁਰਜ ਹਮੀਰਾ ਪਿੰਡ ਹੈ, ਬੜੀਆਂ ਸੋਹਣੀਆਂ ਲਾਈਨਾਂ ਲਿਖਦਾ ਹੈ, ਸੱਦੇ ਵੀ ਦਿੰਦਾ ਹੈ ਵੀ ਪੱਚੀ ਤੇ ਛੱਬੀ ਨਵੰਬਰ ਨੂੰ ਗਾਜੀਆਣੇ ਦੇ ਕੱਪ ਦੇ ਪਟਾਕੇ ਪੈਣਗੇ ਤੇ ਗੱਲਾਂ ਬਾਤਾਂ ਲੱਗਣਗੀਆਂ ਟਿਕਾਣੇ। ਆ ਖੁਸ਼ੀ ਆ, ਕਦੇ ਬੱਚੋਂ ਆਣੇ ਵਾਲਾ ਖੁਸ਼ੀ, ਕਦੇ ਦੁੱਗਾਂ ਵਾਲਾ ਖੁਸ਼ੀ, ਪਰ ਇਧਰਲੇ ਪਾਸੇ ਮੁੰਡਾ ਕਹਿੰਦੇ ਖੁਸ਼ੀ ਰੇਡ ਪਾ ਕੇ ਵਾਪਸ ਆਇਆ। ਅਗਲੀ ਕਬੱਡੀ ਪੈਂਦੀ ਆ ਤੇ ਬੋਲ ਗੁਰਨੇ ਵਾਲੇ ਗੱਗੀ ਦੇ ਹੋਣਗੇ।
ਆਓ ਸਾਹਮਣੇ ਵੇਖਾਂਗੇ ਉਧਰਲੇ ਪਾਸੇ ਫਤਿਹਗੜ੍ਹ ਪਿੰਡ ਆ ਕਿਤੇ ਸਕੂਟਰੀ ਦਾ ਮੇਰੇ ਮਿੱਤਰੋ, ਜਿਹੜੇ ਖਿਡਾਰੀ ਨੇ ਹੁਣ ਕਬੱਡੀ ਪਾਉਣੀ ਆ। ਲੈ ਵੀ ਭਿੰਦਰਾ, ਇਹ ਕਹਿੰਦੇ ਆਇਆ ਅਲਟੋ ਤੇ ਆ, ਪਰ ਦੁਨੀਆ ਸਕੂਟਰੀ ਕਹਿ ਕੇ ਬਾਜਾਂ ਮਾਰਦੀ ਆ। ਹੁਣ ਸਾਹਮਣੇ ਤਿੰਨ ਜਾਫੀ ਆ, ਪਰ ਨੌਜਵਾਨ ਕਹਿੰਦੇ ਫਤਿਹਗੜ੍ਹ ਪਿੰਡ ਦਾ ਸਕੂਟਰੀ ਆਪਣੀ ਟੀਮ ਦੇ ਲਈ ਕਹਿੰਦੇ ਪੁਆਇੰਟ ਦਾ ਹਰ ਜਿਹੜਾ ਕਿਤੇ ਵਾਧਾ ਕਿਤੇ ਕਰਦਾ ਹੋਇਆ। ਹਰ ਮੈਚ ਬੜਾ ਸਿਰੇ ਦਾ ਖੇਡਿਆ ਜਾ ਰਿਹਾ ਹੈ, ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ ਆ, ਸਵਾਦ ਵਧਿਆ ਹੋਇਆ ਵੱਡੇ ਖੇਡ ਮੇਲੇ ਦਾ। ਵੀ ਕਿੱਲ ਗੱਡ ਕੇ ਯਾਰਾਂ ਨੇ ਚਿੱਬ ਕੱਢ ਕੇ ਕੀਤੀ ਠੋਕ ਕੇ ਤਸੱਲੀਆਂ ਵਾਲੀ ਝੰਡ ਮਿੱਤਰੋ। ਰਾਜੇ ਖੇਲੀ ਹੱਥ ਦਾ ਵੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ। ਬਾਈ ਜੀ ਮੂੰਹ ਪਹੁੰਚਦੇ ਕਰਦੇ ਜੀ ਗਰਾਊਂਡ ਦੇ ਵਿੱਚ।
ਬਾਈ ਜੀ ਮੂਵ ਸਪਰੇ ਗਰਾਊਂਡ 'ਚ ਪਹੁੰਚਦੀ ਕਰਦੀ ਹੈ, ਸਾਡੀ ਬੇਨਤੀ ਹੈ, ਜੇਕਰ ਹੈਗੀ ਤਾਂ ਮੂਵ ਸਪਰੇ ਪਹੁੰਚਦੀ ਕਰ ਦਈਏ, ਵੱਡਾ ਸਤਿਕਾਰ ਹੈ। ਪਰ ਇਧਰਲੇ ਪਾਸੇ, ਇਧਰਲੇ ਪਾਸੇ, ਇਧਰਲੇ ਪਾਸੇ ਬੱਲੇ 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 ਬੱਲੇ, ਸਿਰਾ ਕਰਾਉਂਦਾ, ਸਿਰਾ ਕਰਾਉਂਦਾ ਹੈ ਮੁੰਡਾ, ਕਹਿੰਦੀ ਬੱਲੇ ਬੱਲੇ ਕਰਾਈ ਆਉਂਦਾ ਹੈ। ਓਏ ਖੁਸ਼ੀ ਆਏ ਸਿਕੰਦਰ ਬਾਈ ਹੁਣਾਂ ਨੇ ਅੱਜ ਵੱਡੀ ਟੀਮ ਬਣਾਈ ਹੈ ਮੇਰੇ ਮਿੱਤਰੋ। ਓਏ ਕਣਕਵਾਲ ਪਿੰਡ ਦੀ ਗੱਲਾਂ ਬਾਤਾਂ ਕਿਤੇ ਚੱਲਦੀਆਂ ਐ ਖੇਡ ਦੇ ਮੈਦਾਨ ਵਿੱਚ ਕਬੱਡੀ ਕੌਣ ਪਾਵੇਗਾ? ਫਤਿਹਗੜ੍ਹ ਦੀ ਧਰਤੀ ਹੈ, ਸਕੂਟਰੀ ਦਾ ਯਾਰ ਕਬੱਡੀ ਪਾ ਰਿਹਾ ਹੈ। ਜਾਫੀ ਤਿੰਨ ਹੈ, ਤਿੰਨੋਂ ਦੇ ਤਿੰਨੋਂ ਤਿਆਰ। ਕਿਹੜਾ ਮੁੰਡਾ ਲਾ ਕੇ ਜੱਫਾ ਕਰੂ ਕਮਾਲ? ਇਹ ਕਹਿੰਦੇ ਗੱਲਾਂ ਬਾਤਾਂ ਸਭੇ ਦੀਆਂ, ਪੈਂਦੀ ਰੇਡ, ਲੱਗਦਾ ਜ਼ੋਰ, ਹੋ ਗਈ ਆ ਟੱਕਰ। ਨੰਬਰ ਕਹਿੰਦੇ ਰੇਡਰ ਦਾ ਹੈ, ਨੰਬਰ ਕਹਿੰਦੇ ਧਾਵੀ ਦਾ ਹੈ। ਬਾਈ ਜੀ ਦੂਜੇ ਸੈਮੀ ਵਾਲੀਆਂ ਟੀਮਾਂ ਵੀ ਰੈਡੀ ਰਹਿਣਗੀਆਂ, ਕਿਰਪਾ ਕਰਕੇ ਸਾਡੀ ਬੇਨਤੀ ਹੈ, ਦੂਜੇ ਸੈਮੀ ਫਾਈਨਲ ਮੈਚ ਵਾਲੀਆਂ ਟੀਮਾਂ ਵੀ ਰੈਡੀ ਰਹਿਣਗੀਆਂ।
ਹਾਂ, ਉਹ ਟੀਮਾਂ ਵੀ ਕਹਿੰਦੇ ਤਿਆਰ ਬਰ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਆ ਜਾਣਗੀਆਂ। ਬਈ ਨੰਬਰ ਵਾਲਾ ਵੀਰ ਕਿੱਥੇ ਆ? ਹਾਂ ਲੈ ਵੀ ਹਲੇ ਤੇ ਭਿੰਦਰਾ ਮੁੱਕੇ ਹਰੇ ਕੰਮ ਚੱਲੀ ਜਾਂਦਾ ਹੈ। ਲਓ ਸਾਹਮਣੇ ਨੌਜਵਾਨ ਨੇ ਕਿਤੇ ਕਬੱਡੀ ਪਾ ਦਿੱਤੀ ਹੈ। ਲੈ ਵੀ ਫਤਿਹਗੜ੍ਹੀਆ ਹੋ ਸਾਹਮਣੇ, ਤੇਰੀ ਸਿਫਤ ਕੀਤੀ ਹੈ, ਜੇ ਜੱਫਾ ਲਾਵੇਂ ਤੇ ਲੋਕਾਂ ਨੇ ਸਰਨਾਮੇ ਪੁੱਛਣੇ ਆ। ਲੈ ਵੀ ਸਕੂਟਰੀ ਹੋ ਸਾਹਮਣੇ, ਪੈ ਟੁੱਟ ਕੇ ਬੱਲੇ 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 ਏ ਬੱਲੇ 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 ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ। ਓਏ ਬਾਈ ਸਕੂਟਰੀ ਦਾ ਜੱਫਾ ਕਿਵੇਂ ਲੱਗਿਆ? ਕਿ ਤਾੜੀ ਮਾਰੋ ਯਾਰ ਵੱਡੀ ਸਾਰੀ।
ਆਓ ਸਾਹਮਣੇ ਮੁੰਡਾ ਫਤਿਹਗੜ੍ਹ ਪਿੰਡ ਦਾ ਕਦੇ ਸਕੂਟਰੀ ਮੇਰੇ ਵੀਰੋ ਕਮਾਲ ਕਰ ਗਿਆ, ਬੜਾ ਤਕੜਾ ਜੱਫਾ ਲਾਇਆ ਕਦੇ ਨੌਜਵਾਨ ਨੇ। ਹਰ ਸਾਹਮਣੇ ਵੇਖਾਂਗੇ ਪੁਆਇੰਟ ਜਿਹੜਾ ਕਦੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਇਹ ਰੰਗਲੇ ਪੰਜਾਬ ਦੀ ਆਉਣ ਵਾਲੀ ਜਵਾਨੀ ਆ। ਜੇ ਮੁੰਡੇ ਇਸੇ ਤਰ੍ਹਾਂ ਮਿਹਨਤਾਂ ਕਰਦੇ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੁੰਡਿਆਂ ਦਾ ਜ਼ਿਕਰ ਔਰ ਵੱਡੇ ਪੱਧਰ ਤੇ ਹੋਵੇਗਾ। ਆ ਕਿਤੇ ਫਤਿਹਗੜ੍ਹ ਪਿੰਡ ਤੋਂ ਕਿਤੇ ਚੱਲ ਕੇ ਆਇਆ ਜਿਹੜਾ ਚੋਬਰ ਕਹਿੰਦੇ ਕਬੱਡੀ ਪਾ ਕੇ ਔਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜਿਹੜਾ ਕਿਤੇ ਜੋੜਦਾ ਹੋਇਆ। ਕਣਕਵਾਲ ਪਿੰਡ ਦਾ ਚੋਬਰ ਕਬੱਡੀ ਪਾਉਂਦਾ। ਲੈ ਵੀ ਬਾਲੀਆਂ ਵਾਲਾ ਚੱਕ ਲਾ ਮੈਕ ਤੇ ਛੇੜ ਹੋਏ ਕਣੀ ਜਵਾਨਾ।
ਖੁਸ਼ੀ ਦੀ ਕਬੱਡੀ ਪੈਂਦੀ ਆ ਵੀ ਕੋਰੇ ਕਾਗਜ਼ ਵਰਗੇ ਦਿਲ ਸਾਡੇ, ਰੱਬ ਆਪੇ ਰਸਤੇ ਪਾਈ ਜਾਂਦਾ। ਮਿਹਨਤ ਕਰੀਏ ਦਿਲ ਤੋਂ ਸੱਜਣਾ, ਰੱਬ ਮੰਜ਼ਲਾਂ ਵੱਲ ਲਿਜਾਈ ਜਾਂਦਾ। ਸੁਪਨੇ ਮਾਪਿਆਂ ਦੇ ਅੱਜ ਪੂਰੇ ਹੋ ਗਏ, ਬੁਰਜ ਵਾਲਿਆ ਜ਼ਿੰਦਗੀ ਜਿਉਣ ਦਾ ਸੱਚੀ ਸਵਾਦ ਆਈ ਜਾਂਦਾ। ਸੁਪਨੇ ਮਾਪਿਆਂ ਦੇ ਅੱਜ ਪੂਰੇ ਹੋ ਗਏ, ਬੁਰਜ ਵਾਲਿਆ ਜ਼ਿੰਦਗੀ ਜਿਉਣ ਦਾ ਸੱਚੀ ਸਵਾਦ ਆਈ ਜਾਂਦਾ। ਇਧਰਲੇ ਪਾਸੇ ਸਕੂਟਰੀ ਦਾ ਯਾਰ ਬੱਲੇ ਬੱਲੇ ਕਰਾ ਗਿਆ ਹੈ।
ਲਓ ਸਾਹਮਣੇ ਵੇਖਾਂਗੇ ਮੁੰਡਾ ਕਹਿੰਦੇ ਫਤਿਹਗੜੀਆ ਜੱਫੇ ਲਾ ਕੇ ਕਮਾਲ ਕਰੀ ਆਉਂਦਾ ਮੇਰੇ ਮਿੱਤਰੋ। ਮੈਂ ਤਾਂ ਚੋਟੀ ਦਾ। ਆਓ ਸਾਹਮਣੇ ਵੱਡੀਆਂ ਟੀਮਾਂ ਦੇ ਓਏ ਵੱਡੀ ਟੱਕਰ ਆ। ਆਹ ਖਿਡਾਰੀ ਦਾ ਕਿਤੇ ਫਤਿਹਗੜ੍ਹ ਪਿੰਡ ਆ, ਉਹ ਕਬੱਡੀ ਕਬੱਡੀ ਕਰਦਾ ਹੋਇਆ। ਤਿੰਨ ਜਾਫੀ ਆ, ਉਹ ਮੰਨੇ ਤੇ ਪਰਮੰਨੇ। ਉਧਰਲੇ ਪਾਸੇ ਇੱਕ ਦੇ ਨਾਲ ਪੈ ਗਿਆ ਪੇਚਾ, ਪਰ ਕਣਕ ਵਾਲੀਆ ਕਹਿੰਦਾ ਵੀ ਅੱਜ ਕਿਸੇ ਨੂੰ ਸੁੱਕਾ ਨਹੀਂ ਜਾਣ ਦੇਣਾ। ਉਹ ਲੱਗਦਾ ਜ਼ੋਰ ਆ। ਆਓ ਸਾਹਮਣੇ ਵੇਖਾਂਗੇ ਹੁੰਦੀ ਕਮਾਲ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਆਓ ਨੰਬਰ ਜਿਹੜਾ ਕਿਤੇ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਲੈ ਵੀ ਬਾਲੀਆਂ ਵਾਲਿਆ ਸਕੂਟਰੀ ਨੂੰ ਕਰ ਤਕੜਾ ਵੀ ਤੇਰਾ ਯਾਰ ਫੜ ਲਿਆ।
ਓਏ ਸਕੂਟਰੀ ਉਧਰ ਤੇਰਾ ਭਾਈ ਫੜ ਲਿਆ, ਜੇ ਹੁਣ ਤੂੰ ਜੱਫਾ ਲਾਵੇਂ ਫੇਰ ਗੱਲ ਬਣੂਗੀ, ਜੇ ਤੂੰ ਬੱਲੇ ਬੱਲੇ ਕਰਾਵੇਂ
ਹਾਂ ਲੈ ਵੀ ਸਕੂਟਰੀ ਜੇ ਹਿੱਕ ਤੇ ਢਾਹ ਕੇ ਹੁਣ ਤੂੰ ਨੱਚੇ ਨਾ, ਲੋਕਾਂ ਨੇ ਸਰਨਾਮੇ ਫੇਰ ਪੁੱਛਣੇ ਆ।
ਫੇਰ ਲੋਕਾਂ ਨੇ ਤਾੜੀਆਂ ਮਾਰਨੀਆਂ ਐ।
ਆ ਕਹਿੰਦੇ ਰੇਡ ਤੇ ਜੱਫਾ ਲੱਗੂ ਜਾਂ ਫਿਰ ਰੇਡਰ ਭੱਜੂ।
ਓਏ ਖੁਸ਼ੀ ਕਬੱਡੀ ਪਾ ਰਿਹਾ, ਖੁਸ਼ੀ ਦੀ ਰੇੜਾ ਹੈ। ਲੈ ਵੀ ਸਕੂਟਰੀ ਸਕੂਟਰੀ ਓਏ ਸਕੂਟਰੀ ਕਰਦੇ ਕੁਝ ਕਰਦੇ ਕੁਝ, ਪੈਂਦੀ ਰੇਡ।
ਹਾਂ ਜੀ, ਏ ਬੱਲੇ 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 ਬੱਲੇ।
ਸਕੂਟਰੀ ਸਕੂਟਰੀ, ਤਾੜੀਆਂ ਤਾੜੀਆਂ, ਓਏ ਬਾਈ ਤਾੜੀਆਂ ਮਾਰੋ ਯਾਰ ਜ਼ੋਰਦਾਰ।
ਆਓ ਸਾਹਮਣੇ ਉਧਰਲੇ ਪਾਸੇ ਆ ਕਹਿੰਦੇ ਬਰਾਬਰ ਦੇ ਅੱਜ ਦੇ ਟਾਈਮ ਰੇ। ਆਓ ਜ਼ੋਰ ਲੱਗਦਾ ਮੇਰੇ ਮਿੱਤਰੋ, ਇੱਕ ਪਾਸੇ ਖੁਸ਼ੀ ਆ, ਦੂਜੇ ਪਾਸੇ ਸਕੂਟਰੀ ਮੁੰਡਾ ਫਤਿਹਗੜ੍ਹ ਦੀ ਧਰਤੀ ਦਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਕਿੰਨੇ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਭਾਈ ਯਾਰ ਜੇ ਤੇ ਮੈਚ ਵਧੀਆ ਲੱਗਦਾ ਫਿਰ ਤਾੜੀ ਮਾਰੋ ਦੋਨੋਂ ਟੀਮਾਂ ਦੇ ਲਈ ਖੁੱਲ ਕੇ ਯਾਰ ਜ਼ੋਰਦਾਰ। ਹਰ KALIPUR ਦੀ ਧਰਤੀ ਆ ਐਨ ਮੇਰੇ ਮਿੱਤਰੋ, ਸਾਡੇ ਗੱਗੇ ਹੋਣੀ ਵੀਰ ਆ, ਨਾਲ ਭਿੰਦਰ ਵਰਗੇ ਆ। ਅੱਜ ਵੱਡਾ ਮੇਲਾ ਕਰਾ ਦਿੱਤਾ ਮੁੰਡਿਆਂ ਨੇ। ਔਰ ਨੰਬਰ ਜਿਹੜਾ ਕਿਤੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਮੁੰਡਾ ਕਿਤੇ ਫਤਿਹਗੜੀਆ ਜੋੜਦਾ ਹੋਇਆ। ਆਹ ਖਿਡਾਰੀ ਦਾ ਕਣਕਵਾਲ ਪਿੰਡ ਆ। ਲੈ ਵੀ ਪ੍ਰੀਤ ਵਾਲੀਆਂ ਚੱਕੋ ਮਾਈਕ ਤੇ ਛੇੜੋ ਕਹਾਣੀ ਮੁੰਡੇ ਦੀ।
ਲੋ ਕਹਿੰਦੇ ਕਣਕ ਵਾਲਾ ਵਾਲਾ ਮੁੰਡਾ ਕਹਿੰਦੇ ਕਬੱਡੀ ਪਾ ਰਿਹਾ ਹੈ। ਇਹ ਪਹਿਲਾ ਸੇਮੀ ਕਹਿੰਦੇ ਖੇਡਿਆ ਜਾ ਰਿਹਾ ਹੈ। KALIPUR ਵਾਲੇ ਕਹਿੰਦੇ ਭਿੰਦਰ ਦਾ ਵੱਡਾ ਧੰਨਵਾਦ ਹੈ, ਵੱਡਾ ਸਤਿਕਾਰ ਹੈ, ਵਧੀਆ ਖਿਡਾਰੀ ਆ ਕਹਿੰਦੇ ਖੇਡ ਕਬੱਡੀ ਦਾ। ਗੱਗੇ ਦਾ ਵੀ ਧੰਨਵਾਦ ਹੈ, ਸਾਡੇ ਨੰਨੂ ਬਾਈ ਹੁਣੀ ਸਾਰਿਆਂ ਦਾ ਸਤਿਕਾਰ ਵੱਡਾ ਹੈ। ਇਧਰਲੇ ਪਾਸੇ ਇਧਰਲੇ ਪਾਸੇ ਓਏ ਸਕੂਟਰੀ ਦਾ ਯਾਰ ਗੁਰਨੇ ਵਾਲਿਆ।
ਆਓ ਸਾਹਮਣੇ ਸਰਾ ਕਰਾ ਗਿਆ, ਸਰਾ ਕਰਾ ਗਿਆ ਮੇਰੇ ਮਿੱਤਰੋ। ਤੇ ਨੰਬਰ ਵਾਲਾ ਵੀ ਕਹਿੰਦਾ ਹਲੇ ਮੈਚ ਮੁੱਕ ਜੂ ਮੁੱਕ ਜੂ ਕਰਦਾ, ਪਰ ਮੁੱਕ ਗਿਆ।
ਓਏ ਬਾਈ, ਜਿੰਨਾ ਜਿੰਨਾ ਨੂੰ ਮੈਚ ਵਧੀਆ ਲੱਗਿਆ, ਇੱਕ ਤਾੜੀ ਮਾਰੋ ਯਾਰ ਦੋਨਾਂ ਟੀਮਾਂ ਦੇ ਲਈ। ਮੈਚ ਬਹੁਤ ਸਿਰੇ ਦਾ ਖੇਡਿਆ ਗਿਆ ਹੈ। ਲੈ ਵੀ ਪਿੰਦਰ, ਫਤਿਹਗੜ੍ਹ ਜਿੱਤ ਗਈ। ਫਤਿਹਗੜ੍ਹ ਦੀ ਟੀਮ ਜੇਤੂ ਆ ਜੀ, ਪੀਰਖਾਨਾ ਫਤਿਹਗੜ੍ਹ। ਦੂਜੇ ਸੈਮੀ ਵਾਲੀਆਂ ਟੀਮਾਂ ਆਓ ਬਾਈ ਜੀ, ਦੂਜੇ ਸੈਮੀ ਵਾਲੀਆਂ, ਤੇ ਨਾਲ ਗੁਰਲਾਲ ਭੱਠਲ ਜੀ ਤੇ ਕਾਲਾ ਵੀਰੋਕੇ।
ਹਾਂ, ਸਾਰੀ ਸੰਗਤ ਦਾ ਵੱਡਾ ਧੰਨਵਾਦ। ਆਓ ਜੀ, ਦੂਜਾ ਸੈਮੀ ਸਾਡਾ ਗੁਰਲਾਲ ਤੇ ਨਾਲ ਬਾਈ ਸੇਵਕ ਦਾਨੇ ਵਾਲਾ।
ਬਹੁਤ ਵੱਡਾ ਧੰਨਵਾਦ ਆਏ। ਦੂਜਾ ਸੈਮੀ ਕਹਿੰਦੇ ਖੇਡਿਆ ਜਾਵੇਗਾ।